ਮੇਰੇ ਭਰਾ ਨੇ 35 ਸਾਲ ਦੇ ਲੜਕੇ ਨਾਲ ਵਿਆਹ ਕਰ ਦਿੱਤਾ ਸੀ ਜਿਹੜੀ ਉਹਦੀ ਉਮਰ ਘੱਟ ਸੀ ਉਹਦੀ ਉਮਰ ਹੈ ਗਈ ਸੀ 16 ਸਾਲ 16 ਸਾਲ 8 ਮਹੀਨੇ ਦੀ ਸੀ ਜੋ ਕਿ ਮੈਂ ਆ ਕੱਚਾ ਪੱਕਾ ਠਾਣਾ ਸ਼ਾਂਜਾਨ ਦੇ ਮਕਦਮਾ ਦਰਜ ਕਰਾਇਆ ਸੀ ਜੋ ਕਿ ਉਹਨਾਂ ਨੂੰ ਚਾਹੀਦਾ ਸੀ ਤੇ ਉਦੋਂ ਅਸੀਂ ਨਾਰੀ ਕੇਤਨ ਕੁੜੀ ਦੀ ਉਮਰ ਉਦੋਂ ਹੈ ਗਈ ਸੀ 16 ਸਾਲ ਤੇ 8 ਮਹੀਨੇ ਜਦੋਂ ਵਿਆਹ ਕੀਤਾ ਸੀ ਉਸ ਤੋਂ ਬਾਅਦ ਮੈਂ ਪਰਚਾ ਦਰਜ ਉਦੋਂ ਮੈਂ ਕਰਵਾਤਾ ਸੀ ਪਰਚਾ ਦਰਜ ਅਗਲੇ ਦਿਨ ਕਰਵਾਤਾ ਸੀ ਤੇ ਉਹ ਮੁੜ ਕੇ ਨਾ ਇਹਨਾਂ ਨੂੰ ਚਾਹੀਦਾ ਸੀ ਕੱਚੇ ਪੱਕੇ ਵਾਲੀ ਪੁਲਿਸ ਨੂੰ ਚਾਹੀਦਾ ਸੀ ਜਾਂ ਕੁੜੀ ਨਾਰੀ ਕੇਤਨ ਪਹਚਾਈਏ ਇਹਨਾਂ ਨੇ ਨਾਰੀ ਕੇਤਨ ਨਹੀਂ ਪਹਚਾਈ ਇਹਨਾਂ ਨੇ ਮਿੱਲੀ ਭੁਗਤ ਕਰਕੇ ਪੁਲਿਸ ਨੇ ਤੇ ਇਹਨਾਂ ਨੇ ਸੋਹਰੇ ਪਹਚਾਤੀ ਸੋਹਰਿਆਂ ਦੇ ਘਰੋਂ ਮੈਨੂੰ 10 ਮਹੀਨੇ ਬਾਅਦ ਇਹ ਲੜਕੀ ਦਾ ਫੋਨ ਆਂਦਾ ਤੇ ਭੂਆ ਮੈਂ ਬਹੁਤ ਔਖੀ ਆ ਮੈਨੂੰ ਮਾਰ ਦੇ ਘਟ ਦੇ ਮੈਨੂੰ ਆਣ ਕੇ ਲੈ ਜਾ ਮੈਂ ਉਦੋਂ ਲੜਕੀ ਨੂੰ ਲੈਣ ਜਾਂਦੀ ਆ ਤੇ ਜੋ ਉਹਨਾਂ ਨੇ ਇੱਕ ਡਾਕੂਮੈਂਟ ਦਿੱਤੇ ਆ ਤੇ ਕੁੜੀ ਤੁਹਾਡੀ ਪਵਿੱਤਰ ਵਾ ਮੁੰਡੇ ਨਾਲ ਸੰਬੰਧ ਨਹੀਂ ਬਣੇ ਅਗਲੇ ਦਿਨ ਕੁੜੀ ਦਾ ਟੈਸਟ ਤਾਂ ਕੁੜੀ ਬੈਕਗ੍ਰਾਉਂਡ ਸੀ ਫਿਰ ਮੈਨੂੰ ਪੁੱਛਿਆ ਮਾਮਾ ਬਹੁਤ ਤੂੰ ਤੇ ਕਹਿੰਦੀ ਮੇਰਾ ਸਮਾਨਦਾਰ ਹੀ ਬਣੇ ਤੇ ਤੂੰ ਤਾਂ ਪੈਗਰੈਂਟ ਆ ਕਹਿੰਦੀ ਭੂਆ ਮੇਰ ਨਾਲ ਰੇਪ ਹੋਇਆ ਮੇਰੇ ਪੈਰਾਂ ਤੋਂ ਜ਼ਮੀਨ ਨਹੀਂ ਮੈਂ ਕਿੰਨੇ ਰੇਪ ਕੀਤਾ ਕਹਿੰਦੀ ਮੇਰੇ ਚਾਚੇ ਨੇ ਤੇ ਮੇਰੇ ਸਹੁਰੇ ਨੇ ਅੰਮ੍ਰਿਤਸਰ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਨਵਬਲਗ ਲੜਕੀ ਨੇ ਬੱਚੀ ਨੂੰ ਜਨਮ ਦਿੱਤਾ ਉਧਰ ਲੜਕੀ ਦੀ ਭੂਆ ਨੇ ਲੜਕੀ ਦੇ ਸਹੁਰੇ ਤੇ ਜ਼ਬਰ ਜਨਾਹ ਦੇ આરોਪ ਲਗਾਏ ਨੇ ਲੜਕੀ ਦੀ ਭੂਆ ਨੇ ਕਿਹਾ ਕਿ ਉਸਦੇ ਭਰਾ ਨੇ 16 ਸਾਲ ਦੀ ਉਮਰ 'ਚ ਹੀ ਉਸਦੀ ਕੁੜੀ ਦਾ ਵਿਆਹ ਕਰ ਦਿੱਤਾ ਸੀ ਤੇ ਜਦ ਉਸਨੇ ਪੁਲਿਸ ਸ਼ਿਕਾਇਤ ਕੀਤੀ ਤਾਂ ਸ਼ਿਕਾਇਤ ਕਰਨ ਤੋਂ ਬਾਅਦ ਜਦ ਲੜਕੀ ਵਾਪਸ ਆਈ ਤੇ ਉਹ ਗਰਭਵਤੀ ਸੀ ਲੜਕੀ ਦੇ ਦੱਸੇ ਅਨੁਸਾਰ ਉਸਦੇ ਸਹੁਰੇ ਤੇ ਚਾਚੇ ਸਹੁਰੇ ਨੇ ਉਸ ਨਾਲ ਜ਼ਬਰ ਜਨਾਹ ਕੀਤਾ ਤੇ ਉਸਨੇ ਬੱਚੀ ਨੂੰ ਜਨਮ ਦਿੱਤਾ ਹੈ ਮੇਰੀ ਕੋਰਪਰੀਟ ਜਿਹੜੀ ਭਤੀਜੀ ਆ ਮੇਰੇ ਭਰਾ ਨੇ 35 ਸਾਲ ਦੇ ਲੜਕੇ ਨਾਲ ਵਿਆਹ ਕਰ ਦਿੱਤਾ ਸੀ ਜਿਹੜੀ ਉਹਦੀ ਉਮਰ ਘੱਟ ਸੀ ਉਰੀ ਉਮਰ ਹੈ ਗਈ ਸੀ 16 ਸਾਲ 16 ਸਾਲ 8 ਮਹੀਨੇ ਦੀ ਸੀ ਜੋ ਕਿ ਮੈਂ ਕੱਚਾ ਪੱਕਾ ਠਾਣਾ 6 ਜਾਣੇ ਦੇ ਮੁਕਦਮਾ ਦਰਜ ਕਰਾਇਆ ਸੀ ਜੋ ਕਿ ਉਹਨਾਂ ਨੂੰ ਚਾਹੀਦਾ ਸੀ ਤੇ ਉਦੋਂ ਅਸੀਂ ਨਾਰੀ ਕੇਤਨ ਕੁੜੀ ਦੀ ਉਮਰ ਉਦੋਂ ਹੈ ਗਈ ਸੀ 16 ਸਾਲ ਤੇ 8 ਮਹੀਨੇ ਜਦੋਂ ਵਿਆਹ ਕੀਤਾ ਸੀ ਉਸ ਤੋਂ ਬਾਅਦ ਮੈਂ ਪਰਚਾ ਦਰਜ ਉਦੋਂ ਮੈਂ ਕਰਵਾਤਾ ਸੀ ਪਰਚਾ ਦਰਜ ਅਗਲੇ ਦਿਨ ਕਰਵਾਤਾ ਸੀ ਤੇ ਉਹ ਮੁੜ ਕੇ ਨਾ ਇਹਨਾਂ ਨੂੰ ਚਾਹੀਦਾ ਸੀ ਕੱਚੇ ਪੱਕੇ ਵਾਲੀ ਪੁਲਿਸ ਨੂੰ ਚਾਹੀਦਾ ਸੀ ਜਾਂ ਕੁੜੀ ਨਾਰੀ ਕੇਤਨ ਪਹਚਾਈਏ ਇਹਨਾਂ ਨੇ ਨਾਰੀ ਕੇਤਨ ਨਹੀਂ ਪਹਚਾਈ ਇਹਨਾਂ ਨੇ ਮਿੱਲੀ ਭੁਗਤ ਕਰਕੇ ਪੁਲਿਸ ਨੇ ਤੇ ਇਹਨਾਂ ਨੇ ਸੋਹਰੇ ਪਟਾਤੀ ਸੋਹਰਿਆਂ ਦੇ ਘਰੋਂ ਮੈਨੂੰ 10 ਮਹੀਨੇ ਬਾਅਦ ਇਹ ਲੜਕੀ ਦਾ ਫੋਨ ਆਂਦਾ ਤੇ ਭੂਆ ਮੈਂ ਬਹੁਤ ਔਖੀ ਆ ਮੈਨੂੰ ਮਾਰ ਦੇ ਘਟ ਦੇ ਮੈਨੂੰ ਆਣ ਕੇ ਲੈ ਜਾ ਮੈਂ ਉਹਦਾਂ ਲੜਕੀ ਨੂੰ ਲੈਣ ਜਾਂਦੀ ਆ ਤੇ ਜੋ ਉਹਨਾਂ ਨੇ ਇੱਕ ਡਾਕੂਮੈਂਟ ਦਿੱਤੇ ਆ ਤੇ ਕੁੜੀ ਤੁਹਾਡੀ ਪਵਿੱਤਰ ਵਾ ਮੁੰਡੇ ਨਾਲ ਸੰਬੰਧ ਨਹੀਂ ਬਣੇ ਅਗਲੇ ਦਿਨ ਕੁੜੀ ਦਾ ਟੈਸਟ ਆ ਕੋ ਕੁੜੀ ਤਾਂ ਗਰੰਡੀ ਸੀ ਫਿਰ ਮੈਨੂੰ ਪੁੱਛਿਆ ਮਾਂ ਬਾ ਉਹ ਤੂੰ ਤੇ ਕਹਿੰਦੀ ਮੇਰਾ ਸੰਬੰਧ ਨਹੀਂ ਬਣੇ ਤੇ ਤੂੰ ਤਾਂ ਪੈਗਰੈਂਟ ਆ ਕਹਿੰਦੀ ਪੂਆ ਮੇਰਾ ਨਾ ਰੇਪ ਹੋਇਆ ਮੇਰੇ ਪੈਰਾਂ ਤੋਂ ਜ਼ਮੀਨ ਨਹੀਂ ਮੈਂ ਕਿੰਨੇ ਰੇਪ ਕੀਤਾ ਕਹਿੰਦੀ ਮੇਰੇ ਚਾਚੇ ਨੇ ਤੇ ਮੇਰੇ ਸੋਹਰੇ ਨੇ ਫਿਰ ਉਸ ਤੋਂ ਬਾਅਦ 376 ਖਲਾਫ ਮੈਂ ਆਪਣਾ ਹਾਂਜੀ ਤੇ ਆਪਣਾ ਨਾ ਪਰਚਾ ਦਰਜ ਹੋਇਆ ਵਾ ਕੱਚੇ ਪੱਕੇ 370 ਦਾ ਇੱਕ ਬੰਦਾ ਉਹਨਾਂ ਚ ਪੂਰਾ ਹੋ ਗਿਆ 1 ਦੀ 75 ਸਾਲ ਉਮਰ ਹੈ ਤੇ ਇੱਕ ਦੀ 70 ਸਾਲ ਆ ਜਿਹੜਾ ਹਾਂ ਦਾਦੇ ਦੀ ਉਮਰ ਚ ਜਿਹੜਾ ਹਾਂ ਦਾਦੇ ਦੀ ਉਮਰ ਚ ਉਹ ਉਸ ਤੋਂ ਬਾਅਦ ਇਹ ਕੁੜੀ ਇੱਦਾਂ ਫੈਗਰੈਂਡੀ ਤੇ ਇਹ ਮੁੜ ਕੇ ਨਾ ਪੋਸ ਵਾਲੇ ਸਾਨੂੰ ਕਹਿੰਦੇ ਤੇ ਗੁਰਪ੍ਰੀਤ ਨੂੰ ਨਾ ਤਨ ਤਨ ਲੈ ਕੇ ਆਇਓ ਇੱਕ ਬਿਆਨ ਛੋਟਾ ਜਿਹਾ ਰਹਿੰਦਾ ਵਾ ਮੈਂ ਬਿਆਨ ਦੇ ਆਉਣ ਗਈਆਂ ਤੇ ਇਹਨਾਂ ਨੇ ਕੁੜੀ ਮੇਰੇ ਕੋ ਖੋਲੀ ਕਹਿੰਦੇ ਹੁਣ ਤੂੰ ਜਾ 3 ਮਹੀਨੇ ਘੱਟ ਦੀ ਰੋ 18 ਦੀ ਰਾਗੀ ਇਹਨਾਂ ਨੇ ਕੁੜੀ ਜਿਹੜੀ ਨਾਰੀ ਕੀਰਤਨ ਪਚਾਦੀ ਜਲੰਧਰ ਮੋੜ ਗੇਂਦਿਲਾਂ ਅੰਦਰ ਪੈ ਗਿਆ 3 ਗੇਂਦਿਲਾਂ ਅੰਦਰੋਂ ਮੁੜ ਕੇ ਪੁੱਛਿਆ ਗਿਆ ਤੇ ਤੂੰ 18 ਦੀ ਹੋ ਗਈ ਹੁਣ ਤੂੰ ਕਿੱਥੇ ਕੋ ਜਾਣਾ ਗੁਰਪ੍ਰੀਤ ਨੇ ਕਿਹਾ ਮੈਂ ਭੂਆ ਕੋ ਜਾਣਾ ਗੁਰਪ੍ਰੀਤ ਮੇਰੇ ਕੋ ਰਹਿੰਦੀ ਪਈ ਸੀ ਤੇ ਉਹ ਪਿਛਲੀ 6 ਤਰੀਕ ਨੂੰ ਕਹਿੰਦੀ ਮੇਰੇ ਦਰਦਾਂ ਹੋਣੀਆਂ ਮੈਂ ਸਿਵਲ ਹਸਪੀਟਲ ਲੈ ਕੇ ਆਈ ਤੇ ਇੱਕ ਬੱਚੀ ਨੂੰ ਜਨਮ ਦਿੱਤਾ ਉਹਨੇ ਜੋ ਕਿ ਬੱਚੀ ਇੱਕ ਦਿਨ ਹੀ ਨਾ ਤਾਂ ਦੱਸ ਦਿੰਦੀ ਹੋ ਗਈ ਆ ਡਾਕਟਰ ਕਹਿੰਦੇ ਸੀ ਕਮਜ਼ੋਰ ਵਾ ਅਸੀਂ ਆਖਿਆ ਚਲੋ ਠੀਕ ਆ ਕੋਈ ਨਹੀਂ ਲਾ ਚੱਲਣ ਡਿਆ ਵਾ ਉਧਰੋਂ ਆਣਾ ਮੜ ਕੇ ਗੁਰਪ੍ਰੀਤ ਤੇ ਇੱਥੇ ਬਹੁਤ ਹੱਤਿਆਚਾਰ ਹੁੰਦਾ ਲੈ ਮੈਂ ਵੀ ਇੱਥੇ ਬਿਮਾਰ ਹੋ ਗਈ ਰਾਤਾਂ ਰੁੱਤਾਂ ਰਹਿ ਕੇ ਮੈਂ ਬੀਬੀ ਮੇਰਾ ਵਾਧਾ ਵਾ ਤੇ ਇੰਦਾ ਕਰਕੇ ਮੈਂ ਵੀ ਨਹੀਂ ਠੀਕ ਰਹੀ ਤੇ ਮੈਂ ਮੁੜ ਕੇ ਫਿਰ ਘਰ ਚਲ ਗਈ ਤੇ ਮੈਂ ਦਿਨੇ ਤੇ ਨਹੀਂ ਆਉਂਦੀ ਰਹੀ ਆ ਤੇ ਰੋਟੀ ਪਾਣੀ ਫੜਾ ਜਾਂਦੀ ਰਹੀ ਆ ਤੇ ਉਸ ਤੋਂ ਬਾਅਦ ਗੁਰਪ੍ਰੀਤ ਕਹਿੰਦੀ ਤੇ ਭੂਆ ਮੈਨੂੰ ਹਸਪੀਟਲੋਂ ਜਿੱਦਾਂ ਵੀ ਹੁੰਦਾ ਮੈਨੂੰ ਘਰ ਲੈ ਜਾ ਮੇਨੂੰ ਘਰਲਾ ਦੇਮੇ ਤੇ ਬਹੁਤ ਤੰਗ ਮੈਨੂੰ ਡਾਕਟਰ ਮੈਨੂੰ ਬਹੁਤ ਤੰਗ ਕਰਦੇ ਪਏ ਆ ਮੇਨੂੰ ਡਾਕਟਰ ਤੰਗ ਕਰਦੇ ਹਾਂ ਮੈਨੂੰ ਤੰਗ ਕਰਦੇ ਆ ਬਾਰ ਬਾਰ ਕਹਿੰਦੇ ਦੁੱਧ ਨਹੀਂ ਦਿੰਦੀ ਤੂੰ ਬੱਚੇ ਨੂੰ ਤੂੰ ਆ ਨਹੀਂ ਕਰਦੀ ਤੂੰ ਡੈਪਰ ਨਹੀਂ ਬਦਲਦੀ ਤੂੰ ਫਲਾਂ ਨਹੀਂ ਕਰਦੀ ਮੈਨੂੰ ਚਪੇੜਾਂ ਤੱਕ ਮਾਰੀਆਂ ਗਈਆਂ ਵਾ ਫਿਰ ਮੈਂ ਕੀਤਾ ਤੇ ਗੁਰਪ੍ਰੀਤ ਦੇ ਨਾ ਮਤਲਬ ਆਪਣੇ ਮੂੰਹ ਘੜੀ ਕਾਲਾ ਕਾਲਾ ਜਿਆ ਆ ਤੇ ਮੈਂ ਇਹ ਕੀ ਆ ਜਿਨੋ ਮੇਰੇ ਸਿਰ ਤੇ ਮੈਂ ਹੱਥ ਲਾਇਆ ਤਾਂ ਵੇਖਿਆ ਜੂਆਂ ਉਹਦੇ ਸਿਰ ਤੇ ਇੰਨੀਆਂ ਜੂਆਂ ਪੈ ਗਈਆਂ ਬਹੁਤ ਜ਼ਿਆਦਾ ਜੂਆਂ ਪੈ ਗਈ ਜੋ ਮੇਰੇ ਕੋਲ ਵੀਡੀਓ ਵਾ ਡਾਕਟਰ ਕੇ ਕੇਅਰ ਨਹੀਂ ਕਰਦੇ ਉਹਦੇ ਕੇਅਰ ਨਹੀਂ ਕਰਦੇ ਤੇ ਉਸ ਤੋਂ ਬਾਅਦ ਆ ਨਾ ਮੈਂ ਕੁੜੀ ਦੇ ਇੱਥੋਂ ਤੱਕ ਇੰਨੀ ਕ ਜੂਆਂ ਪੈ ਗਈ ਤੇ ਉਹ ਜੇ ਮੈਂ ਕੁੜੀ ਨੂੰ ਨਾਂ ਨਾ ਖੜਦੀ ਘਰ ਕੁੜੀ ਨੂੰ ਮੈਂ ਜਾ ਕੇ ਮੈਂ ਬੜੇ ਸ਼ੈਂਪੂ ਪਾਏ ਪਰ ਨਹੀਂ ਮਰੀਆਂ ਮੈਨੂੰ ਹਾਰ ਕੇ ਨਾ ਕੁੜੀ ਦੇ ਵਾਲ ਕੱਟਨੇ ਪਏ ਮੈਨੂੰ ਤੇ ਉਸ ਤੋਂ ਬਾਅਦ ਆ ਨਾ ਮੁੜ ਕੇ ਡਾਕਟਰਾਂ ਨੇ ਮੇਰੇ ਖਿਲਾਫ ਨਾ ਰਾਮ ਬਾਗ ਥਾਣੇ ਤਰਖਾਸ ਪਾਤੀ ਤੇ ਮੇਰੇ ਖਿਲਾਫ ਤੇ ਗੁਰਪ੍ਰੀਤ ਖਿਲਾਫ ਇਹ ਹਸਪਤਾਲੋਂ ਛੱਡ ਕੇ ਭੱਜ ਗਿਆਂ ਬੱਚੇ ਨੂੰ ਠੀਕ ਹੈ ਨਾ ਉਸ ਤੋਂ ਬਾਅਦ ਅਸੀਂ ਆਪੇ ਆਈਆਂ ਅਗਲੇ ਅਗਲੇ ਦਿਨ ਆਪੇ ਆਈਆਂ ਵਾਂ ਤੇ ਮੁੜ ਕੇ ਇਹਨਾਂ ਨੇ ਕੀ ਕੀਤਾ ਵਾ ਤੇ ਅੱਜ ਇਹਨਾਂ ਨੇ ਛੁੱਟੀ ਦੇ ਦਿੱਤੀ ਆ ਛੁੱਟੀ ਵਾਲਾ ਕਾਰਡ ਵੀ ਦੇ ਦਿੱਤਾ ਵਾ ਸਾਰੇ ਸਾਡੇ ਕੋਲ ਇੰਨਾ ਇਹਨਾਂ ਨੇ ਸਾਨੂੰ ਮਜਬੂਰ ਕੀਤਾ ਥਾਂ ਥਾਂ ਤੇ ਗੁੱਠੇ ਲਵਾਏ ਥਾਂ ਥਾਂ ਤੇ ਸੈਂਡ ਕਰਕੇ ਬੱਚਾ ਇੱਥੇ ਵੀ ਆ ਵਾ ਅੱਜ ਛੁੱਟੀ ਵੀ ਇਹਨਾਂ ਨੇ ਬੱਚਾ ਬਿਲਕੁਲ ਆ ਤੰਦਰੁਸਤ ਆ ਜੇ ਇਹਨਾਂ ਨੇ ਸਾਨੂੰ ਛੁੱਟੀ ਦੇ ਦਿੱਤੀ ਸੀ ਤੇ ਬੱਚਾ ਲੈ ਜੋ ਜਦੋਂ ਇੱਕ ਜਦੋਂ ਇੱਕ ਪਾਰਟੀ ਆਈ ਆ ਤੇ ਉਹਨਾਂ ਨੂੰ ਵੇਖ ਕੇ ਸਾਡੇ ਕੋਲ ਬੱਚਾ ਖੋ ਲਿਆ ਵਾ ਮੁੜ ਕੇ ਡਾਕਟਰਾਂ ਨੇ ਡਾਕਟਰ ਨੇ ਬੱਚਾ ਕਿਉਂ ਹੋ ਗਿਆ ਆਂਦੇ ਉਹ ਪਾਰਟੀ ਨੂੰ ਦੇਣਾ ਤੁਹਾਨੂੰ ਬੱਚਾ ਨਹੀਂ ਮਿਲਣਾ ਫੈਨ ਸਾਡੇ ਕੋਲ ਕਰਵਾਲੇ ਕਾਰਡ ਪਹਿਲਾਂ ਸਾਨੂੰ ਫੜਾ ਦਿੱਤਾ ਮੁੜ ਕੇ ਕਹਿੰਦੇ ਤੁਹਾਨੂੰ ਬੱਚਾ ਨਹੀਂ ਮਿਲਣਾ ਬੱਚਾ ਪਾਰਟੀ ਨੂੰ ਮਿਲਣਾ ਕਹਿੰਦੇ ਸਾਨੂੰ ਕਮੇਟੀ ਵਾਲਿਆਂ ਦਾ ਹੁਕਮ ਹੋਇਆ ਵਾ ਕਿਹੜੀ ਕਮੇਟੀ ਕੀ ਕੋਈ ਨਾਂ ਦੱਸਿਆ ਉਹਨਾਂ ਨੇ ਉਹਨਾਂ ਨੇ ਕੋਈ ਨਾਂ ਨਹੀਂ ਦੱਸਿਆ ਉਹ ਕਮੇਟੀ ਵਾਲੇ ਵੀ ਆਏ ਉਹ ਵੀ ਸਾਨੂੰ ਕਹਿੰਦੇ ਜੇ ਤੁਸੀਂ ਬੱਚੀ ਨਾ ਨਾ ਦਿੱਤੀ ਤੇਰ ਤੇ ਤੇ ਆਪਣੀ ਜਿੱਤੇ ਲਈ ਤੇ ਪਰਚਾ ਦੇ ਰਹਿਣਾ ਇਹਨਾਂ ਨੂੰ ਪੁੱਛਿਆ ਜਾ ਕੇ ਕੀ ਚਾਹੀਦਾ ਇਹ ਪਰਚਾ ਕਹਿੰਦੇ ਬਾਰ ਬਾਰ ਸਾਨੂੰ ਇੰਨਾ ਤੰਗ ਪਰੇਸ਼ਾਨ ਕਰਦੇ ਆ ਇੰਨਾ ਤੰਗ ਪਰੇਸ਼ਾਨ ਕਰਦੇ ਆ ਇਹ ਬਹੁਤ ਤੰਗ ਪਰੇਸ਼ਾਨ ਕਰਦੇ ਆ ਇਹਨਾਂ ਨੇ ਅੱਜ ਛੁੱਟੀ ਦੇ ਕੇ ਇਹਨਾਂ ਨੇ ਸਾਰਾ ਕੁਝ ਮੇਰੇ ਕੋਲ ਬੱਚੀ ਦੀਆਂ ਫੋਟੋਆਂ ਵੀ ਮੇਰੇ ਕੋਲ ਹੈਗੀਆਂ ਜੇ ਜੋ ਕਿ ਇਹਨਾਂ ਨੇ ਛੁੱਟੀ ਦੇ ਕੇ ਇਹਨਾਂ ਨੇ ਫੇਰ ਬੱਚੀ ਵਾਪਸ ਉਹਨਾਂ ਨੇ ਸਵੇਰੇ 9 ਵਜੇ ਸਾਡੀ ਬੱਚੀ ਇਹ ਵੇਚਣ ਤੱਕ ਮਤਲਬ ਤੁਲੇ ਆ ਕਮੇਟੀ ਵਾਲੇ ਤੇ ਡਾਕਟਰ ਜਿਹੜੇ ਇਹਨਾਂ ਤੋਂ ਸਖਤ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਠੀਕ ਹੈ ਹਾਂਜੀ ਚਾਪ ਹੈ ਕਿ ਮੇਰੇ ਸੀਨੀਅਰ ਸੀ ਤੁਹਾਨੂੰ ਜਵਾਬ ਦੇ ਦਿੰਦੇ ਠੀਕ ਹੈ ਨਹੀਂ ਸਰ ਇੱਕ ਤਾਂ ਤੁਸੀਂ ਐਸਐਨਸੀ ਉਹਦੇ ਵਿੱਚ ਇੰਨੇ ਜਾਣੇ ਆਏ ਹੋ ਤੁਹਾਨੂੰ ਲਾਉੜੇਗਾ ਮੈਂ ਤੁਹਾਨੂੰ ਰਿਸ਼ੇ ਕਰਕੇ ਕਹਾਂ ਤੂੰ ਕੁਝ ਸੋਚੀ ਨਹੀਂ ਨਹੀਂ ਸਰ ਸੌਰੀ ਸਰ ਜੋ ਕਿਉਂ ਹੋ ਗਿਆ ਤੂੰ ਦੱਸ ਦੋ ਨਾ ਕੀ ਮੈਟਰ ਕੀ ਹੈ ਜਿਹੜੇ ਬਾਹਰ ਸਾਨੂੰ ਕੁਝ ਨਹੀਂ ਪਤਾ ਹੈਗਾ ਤੁਹਾਨੂੰ ਨਹੀਂ ਕਿ ਉਹ ਸੱਚੇ ਕਿ ਜੀ ਪਤਾ ਨਹੀਂ ਸਾਨੂੰ ਲੱਗਦਾ ਉਹ ਸੱਚੇ ਹੋਣਗੇ ਜੇ ਦੋ ਸਵੇਰੇ ਐਸਐਮਓ ਸਰ ਆਉਣਗੇ ਕੋਈ ਆਉਣਗੇ ਇਹ ਸਾਡੀ ਸੀਨੀਅਰ ਕੰਸਲਟੈਂਟ ਆਉਣਗੇ ਤੁਸੀਂ ਉਹਨਾਂ ਨੂੰ ਪੁੱਛ ਨਹੀਂ ਕਰਿਓ ਉਹ ਖੁਦ ਵੀਡੀਓ ਸਾਡੇ ਨਾਲ ਲੱਗ ਪਿਆ ਸੀ ਇੱਕ ਮੈਂ ਔਨ ਡਿਊਟੀ ਨਾਈਟ ਤੇ ਆਈ ਆ ਤੁਸੀਂ ਮੈਨੂੰ ਪੁੱਛ ਰਹੇ ਹੋ ਤੁਸੀਂ ਸਵੇਰ ਦੇ ਟਾਈਮ ਆਓ

बहुत अच्छा बिहेवियर नहीं थैंक थे। यू थैंक यू थैंक यू सर सरकार बड़ा अच्छा बिहेवियर थोड़ा आपका नाम मुझे नहीं पता कोई मुझे नहीं पता ये आईसीयू है देख रहे हैं आईसीयू है आई सी यू में आप लोग इतना गलत कर रहे हैं देख रहे आई सी यू है ये ਆਪ ਬਾਹਰ ਵੀਡੀਓ ਬਣਾ ਰਹੇ ਆਪ ਅੰਦਰ ਚਲੇ ਜਾਏਗੇ ਤਾਂ ਬਾਹਰ ਖੜੇ ਰਹਿਣਾ ਨਹੀਂ ਨਹੀਂ ਇੱਥੇ ਵੀਡੀਓ ਬਣਾਉਂਦੇ ਸਰ ਬਣਾ ਲਏ ਬਣਾ ਲਏ ਇੱਥੇ ਵੀਡੀਓ ਬਣਾਉਂਦੇ ਸੀ ਬਾਹਰ ਕਿਉਂ ਨਹੀਂ ਖੜੇ ਅੱਛਾ ਨਾਮ ਤਾਂ ਮੈਨੂੰ ਨਹੀਂ ਪਤਾ ਕੁਝ ਤਾਂ ਨਾਮ ਹੋਣਾ ਨਹੀਂ ਮੈਨੂੰ ਨਹੀਂ ਪਤਾ